ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਆ ਇੱਥੇ ਇਸ਼ਨਾਨ ਕਰਤਾ ਮੈਂ ਤੇ ਅਸੀਂ ਬਾਬਾ ਬੁੱਢਾ ਸਾਹਿਬ ਜਾਵਾਂਗੇ ਤੇ ਅੰਮ੍ਰਿਤਸਰ।
ਹੁਣ ਕਿੱਥੇ ਆਪਾਂ? ਤਰਨ ਤਾਰਨ ਸਾਹਿਬ। ਠੀਕ ਆ, ਹੁਣ ਇਸ਼ਨਾਨ ਕਰ ਲਿਆ। ਠੰਡ ਕਿੰਨੀ ਲੱਗੀ?
ਬਹੁਤ ਠੰਡ।
ਬਹੁਤ ਠੰਡਾ। ਠੰਡਾ ਆ ਨਾ ਜਲ। ਹੁਣ ਚੱਲੀਏ ਆਪਾਂ ਮੱਥਾ ਟੇਕਣ।
ਜਲ ਸਵਾਦ ਸੀ।
ਜਲ ਸਵਾਦ ਸੀ ਨਾ ਪੂਰਾ ਨਾ? ਹੈਂ, ਉਹ ਉਧਰ ਗਏ ਇਸ਼ਨਾਨ ਕਰਨ।
ਇੰਨੀ ਦੂਰ ਇੰਨੀ ਦੂਰ ਕੀ ਕਰਨਗੇ?
ਹੈਂ? ਕੀ?
ਇੰਨੀ ਦੂਰ ਇਸ਼ਨਾਨ ਕਰਨ ਕੀ ਕਰਨਗੇ?
ਉਹ ਉੱਥੇ ਕਰਨਾ ਨਾ ਉਹਨਾਂ ਨੇ ਅੰਦਰ ਲੇਡੀਜ਼। ਚਲੋ ਹੁਣ ਆਪਾਂ ਚੱਲੀਏ ਮੱਥਾ ਟੇਕਣ। ਹੂੰ।
ਤੁਰੀਏ ਇੱਥੇ?
ਗੁਰੂ ਹਾਂ, ਸਾਰੇ ਤੁਰਨਾ ਹੈ, ਪਰਕਰਮਾ ਕਰਨੀ ਪੈਣੀ ਆਪਾਂ ਨੂੰ। ਸਾਰੇ ਕਰ ਲੇਗਾ? ਐਂ ਜਾਣਾ ਪਊਗਾ ਇੱਥੋਂ, ਐਂ ਉੱਥੇ ਮੱਥਾ ਟੇਕ ਕੇ ਆਏ, ਸਾਰੇ ਪਰਕਰਮਾ ਕਰਕੇ ਫਿਰ ਇੱਥੇ ਆ ਜਾਣਾ, ਇੱਥੋਂ ਫਿਰ ਬਾਹਰ। ਤੁਰ ਲੇਗਾ?
ਸੋ ਇੱਥੇ ਸਾਰੇ ਬਾਬਾ ਉੱਥੇ ਦੇਖ, ਉੱਥੇ ਦੇਖਣਾ, ਉੱਥੇ ਦੇਖਣਾ, ਇੱਥੇ ਦੇਖਣਾ, ਇੱਥੇ ਦੇਖਣਾ, ਉੱਥੇ ਦੇਖਣਾ।
ਸਾਰੇ ਦੇਖਣੇ ਆ।
ਉੱਥੇ ਤੇ ਉੱਥੇ ਤੇ ਉੱਥੇ।
ਠੀਕ ਆ, ਚੱਲ ਫਿਰ ਆਪਣਾ ਉਹ ਸਮਾਨ ਪਾ ਵਿੱਚ ਗਿੱਲਾ। ਹੂੰ, ਸਾਰਾ ਪਾ ਲਾ। ਅੱਖਾਂ ਨਿਕਲਦੀਆਂ ਧੁੱਪ। ਨਵੀਂ ਲੈ ਕੇ ਆਏ। ਉਹ ਚ ਪਾ ਦੇ ਗਿੱਲੇ, ਉਹ ਚ ਪਾ ਦੇ ਝੋਲੇ ਚ ਸਾਰੇ। ਤੌਲੀਆ ਹੀ ਪਾ ਲਾ, ਉਹ ਗਿੱਲੇ ਗਿੱਲੇ ਚ ਪਾ ਲਾ ਪੁੱਤ। ਹੂੰ, ਕਿਵੇਂ? ਓਏ, ਕੈਮਰਾ ਹੀ ਖਾ ਗਿਆ ਸੀ। ਕੀ ਨਾਂ ਗੁਰੂ ਘਰ ਦਾ, ਦੱਸ?
ਤਰਨ ਤਾਰਨ ਸਾਹਿਬ।
ਹਾਂ, ਗੁੱਡ। ਸਰੋਵਰ ਵੇਖਿਆ ਕਿੱਡਾ ਹੈਂ?
ਸੱਚੇ ਰਿਸ਼ਤਾ ਸੱਚ ਕਿਥੋਂ ਕੁਝ ਕਹਿ ਜਾਏ।
ਖਾਣ ਲੱਗ ਪਿਆ ਤੂੰ ਹੈ ਕਹਿੰਦੀ ਕਿ ਨਹੀਂ?
ਗਰਮੀ।
ਹੈਂ, ਪਹੁੰਚ ਗਏ ਬਾਬਾ ਬੁੱਢਾ ਸਾਹਿਬ। ਚੱਲ ਤੁਰਿਆ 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 ਤੁਰਿਆ। ਲਓ ਜੀ, ਬੀੜ ਬਾਬਾ ਬੁੱਢਾ ਸਾਹਿਬ ਪਹੁੰਚ ਗਏ। ਇੱਥੋਂ ਜਾਵਾਂਗੇ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। ਜੋੜੇ ਲਾ ਲਈਏ ਪਹਿਲਾਂ। ਸੰਗਤ ਕਾਫੀ ਅੱਜ, ਅੰਦਰ ਤਾਂ ਪਾਰਕਿੰਗ ਫੁੱਲ ਆ, ਬਾਹਰ ਹੀ ਲਾਉਣੀ ਪਈ ਗੱਡੀ।
ਪਾਪਾ।
ਇਧਰ ਬੰਦੇ ਸਾਡੇ ਥੱਕ ਚੁੱਕੇ ਨੇ। ਗਗਨ ਥੱਕ ਗਈ? ਕਿਉਂ?
ਡੈਡੀ ਕਿੱਥੇ?
ਪਰਕਰਮਿਆ ਕਰਕੇ ਹੋਣ ਲੱਗ ਪਏ। ਡੈਡੀ ਤਾਂ ਹੋ ਗਿਆ ਡਿਊਟੀ ਤੇ ਪਹਿਲਾਂ ਹੀ ਹੋ ਗਿਆ। ਚਲੋ ਖਾ ਲਓ ਜਲਦੀ ਕੁਲਫੀ, ਫਿਰ ਚੱਲੀਏ।
ਕਿੱਧਰ ਰਹਿ ਗਏ, ਪਿੱਛੇ ਹੀ? ਹਾਂ, ਸਿੱਧਾ ਤੁਰ, ਸਿੱਧਾ। ਫਿਸ਼ ਦੇ ਨਾਲ ਇਸ਼ਨਾਨ ਕਰਨਾ ਤੂੰ? ਕਰੂੰਗਾ। ਚੱਲ ਇੱਥੇ ਕਰ ਲਾ ਫਿਰ, ਇੱਥੇ ਕਰ ਲਾ। ਆਉਣਗੀਆਂ ਜਾਂ ਉਧਰਲੇ ਕਰਨੀਆਂ, ਇੱਧਰ ਨਹੀਂ ਹੈਗੀਆਂ। ਫੜ ਲਾ, ਫੜੀ ਨਹੀਂ ਜਾਂਦੀ। ਮੈਂ ਫੜ ਲਾ। ਆ ਜਾ, ਆ ਜਾ, ਆ ਜਾ। ਹੈਂ? ਫੜੀ ਨਹੀਂ ਜਾਂਦੀ। ਜੋ ਪ੍ਰਸ਼ਾਦ ਪਾਇਆ। ਆਵੇ ਆ ਗਈ, ਆਵੇ ਆ ਗਈ, ਆਵੇ ਆ ਗਈ, ਆਵੇ ਆ ਗਈ।
ਖਾ ਨਹੀਂ ਸਕਦੇ।
ਖਾ ਨਹੀਂ ਸਕਦੇ, ਫੜ ਨਹੀਂ ਸਕਦੇ ਇਹਨੂੰ ਆਪਾਂ। ਆਹ ਕੰਮ ਪਾਣੀ ਪੀਂਦੀ। ਹਾਂ, ਡਰ ਗਈ ਆ। ਚੱਲੀਏ? ਚੱਲ ਆ ਜਾ। ਲਓ ਜੀ, ਪਹੁੰਚ ਗਏ ਦਰਬਾਰ ਸਾਹਿਬ। ਹਾਂ, ਕਿਵੇਂ ਫਿਰ? How do you feel? ਕਿੱਧਰ ਰਹਿ ਗਏ? ਰੁਕ ਜਾ, ਰੁਕ ਜਾ। ਪਿੱਛੇ ਰਹਿ ਗਏ ਆਪਣੇ ਬੰਦੇ, ਥੋੜ੍ਹੇ ਢਿੱਲੇ ਆ ਨਾ, ਅੱਜ ਥੋੜ੍ਹੇ ਸੁਪਰ ਫਾਸਟ ਆ। ਧੁੱਪ ਵੀ ਬਹੁਤ ਕੜਕਦੀ। ਆ ਜਾਓ, ਕਿੱਧਰ ਰਹਿ ਗਏ? ਪਿੱਛੇ ਰਹਿ ਗਈ। ਜੇ ਇਹਦਾ ਇਹ ਨਹੀਂ ਗਵਾਚਦਾ, ਇਧਰਲੇ ਪਾਸੇ ਆ ਜਾ। ਚਲੋ, ਚਲੋ। ਕੀ ਹੋ ਗਿਆ? ਕੀ ਹੋ ਗਿਆ? ਜਗਤੇਸ਼, ਅੱਜ ਤਾਂ ਬਹੁਤ ਘੱਟ ਸੰਗਤ ਆ, ਨਹੀਂ ਤਾਂ ਸਾਰੇ ਭਰੇ ਹੁੰਦੇ ਆ, ਅੱਜ ਤਾਂ ਬਹੁਤ ਘੱਟ ਆ। ਲਓ ਜੀ, ਅੱਜ ਬਹੁਤ ਘੱਟ ਸੰਗਤ ਸੀ, ਮੱਥਾ ਲਿਆ ਸੀ ਟੇਕ। ਸਾਡੇ ਬੰਦੇ ਗਵਾਚ ਗਏ ਨਾਲ ਦੇ, ਹਨਾ? ਮੈਂ ਤੇ ਜਗਤੇਸ਼ ਰਹਿ ਗਏ ਦੋਵੇਂ। ਕਿੱਧਰ ਗਏ? ਆਪਾਂ ਉੱਪਰ ਗਏ ਸੀ ਮੱਥਾ ਟੇਕਣ, ਮੁੜ ਕੇ ਪਤਾ ਨੀ ਲੱਗਾ ਕਿੱਧਰ ਗਏ ਚਲੇ। ਹੁਣ ਫੋਨ ਲਾਉਣੇ, ਫੋਨ ਨਹੀਂ ਚੱਕਦੇ। ਸ਼ਾਮ ਹੋ ਗਈ ਆ, 6:15। ਹੁਣ ਲੱਭ ਥੱਕ ਗਿਆ, ਥੱਕ ਗਿਆ ਨਾ। 1.5 ਕੁ ਘੰਟਾ ਲੱਗ ਗਿਆ ਆਪਾਂ ਨੂੰ ਮੱਥਾ ਟੇਕਣ ਨੂੰ, ਉਹ ਵੀ ਅੱਜ ਸੰਗਤ ਘੱਟ ਸੀ ਤਾਂ ਕਰਕੇ। ਪੈਰ ਦੁਖਦੇ ਆ, ਚੱਲੀਏ ਪਿੰਡ ਨੂੰ? ਚਲੋ।
ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧੰਨ ਧੰਨ ਸਤ ਸੰਗਤ ਜਿਤ ਹਰਿ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਸੇ ਧੰਨ ਜਨ ਹਰਿ ਧਿਆਇਆ ਜੀ, ਜਨ ਨਾਨਕ ਤਿਨ ਵਲ ਜਾਸੀ। ਤੇਰੀ ਭਗਤ, ਤੇਰੀ ਭਗਤ ਭੰਡਾਰ ਜੀ।
ਲਓ ਵੀ, ਹੁਣ ਇਹ ਕਹਿੰਦੇ ਬਹਿਣਾ ਮੈਕਡੋਨਲਡ, ਤੇ ਉੱਪਰ ਬੈਠ ਗਏ ਆ ਤੇ ਥੱਲਿਆਂ ਦੀ ਵਿਊ। ਹੈਂ ਗੱਗੂ, ਆਰਡਰ ਕਰਨ ਗਿਆ ਆਪਣਾ? ਮੰਨਤ, ਮੰਨਤ ਗਈ ਸਾਡੀ ਆਰਡਰ ਕਰਨ। ਅਸੀਂ ਆ ਗਏ ਉੱਪਰ। ਓ ਬੱਲੇ, ਅੱਜ ਤਾਂ ਥੱਕ ਗਏ ਨਾ, ਥੱਕੇ ਪਏ ਆ। ਤੁਰੇ ਤਾਂ ਅਸੀਂ 12 ਵਜੇ ਸੀ ਤੇ ਪਰ ਹੁਣ ਸਾਨੂੰ ਵੱਜ ਗਏ ਆ 7। ਤੇ ਪਹਿਲਾਂ ਤਾਂ ਗਏ ਤਰਨਤਾਰਨ ਸਾਹਿਬ, ਫਿਰ ਬਾਬਾ ਬੁੱਢਾ ਸਾਹਿਬ, ਹੁਣ ਹਰਿਮੰਦਰ ਸਾਹਿਬ। 1.5 ਘੰਟਾ ਮੱਥਾ ਟੇਕਣ ਤੇ ਲੱਗ ਗਿਆ, ਹੁਣ ਹੋ ਗਿਆ ਹਨੇਰਾ। ਹੁਣ ਇਹ ਮੈਕਡੋਨਲਡ ਬਿਨਾਂ ਵੱਜਦੇ ਨਹੀਂ। ਮੈਕਡੋਨਲਡ ਖਾ ਕੇ ਫਿਰ ਚੱਲਦੇ ਆਂ ਪਿੰਡ ਨੂੰ। ਬਰਗਰ ਮੰਗਾਤਾ ਮੈਨੂੰ, ਐਡਾ ਵੱਡਾ ਬਰਗਰ।
ਮਹਾਰਾਜਾ ਬਰਗਰ।
ਇਹ ਮੈਨੂੰ ਇੱਕ ਵਾਰੀ ਬੌਲੀ ਨੇ ਖਵਾਇਆ ਸੀ, ਉਹ ਫਿਰ ਆ ਗਿਆ।
I don't ever slow up, no, I don't take shit. I got no love for the fakeness. If you wanna play tough and wanna hate this, I'll always show up.
I don't ever slow up, no, I don't take shit. I got no love for the fake.